ਕਬੀਰ ਪਾਹਨ ਪਰਮੇਸ਼ਰ ਕੀਆ ਪੂਜੇ ਸਭ ਸੰਸਾਰ, ਇਸ ਪਰਵਾਸੇ ਜੋ ਰਹੇ ਬੂਟੇ ਕਾਲੀ ਧਾਰ।
ਕਬੀਰ ਪਾਹਨ ਪਰਮੇਸ਼ਰ ਕੀ, ਪਾਹਨ ਨੂੰ ਇਹਨਾਂ ਦਾ ਪਰਮੇਸ਼ਰ ਬਣਾ ਲਿਆ। ਮੂਰਤੀ ਪਾਹਨ ਦੀ ਆਪ ਘੜੀ ਆਦਮੀ ਨੇ, ਆਦਮੀ ਪਰਮੇਸ਼ਰ ਨਹੀਂ, ਪਾਹਨ ਪਰਮੇਸ਼ਰ ਬਣਾਇਆ ਹੋਇਆ ਆਦਮੀ ਦਾ। ਆਦਮੀ ਪਰਮੇਸ਼ਰ ਬਣਾ ਸਕਦਾ ਹੈ, ਇਹਨਾਂ ਵਾਲੇ ਪਰਮੇਸ਼ਰ ਆਦਮੀ ਦੇ ਬਣਾਏ ਹੋਏ ਨੇ ਸਾਰੇ। ਆਦਮੀ ਬੜਾ ਹੋਇਆ, ਪਰਮੇਸ਼ਰ ਬੜਾ ਹੋਇਆ। ਜਿਹੜਾ ਪੱਥਰ ਚੋਂ ਘੜ ਕੇ ਪਰਮੇਸ਼ਰ ਬਣਾ ਸਕਦਾ ਹੈ, ਉਹ ਵੱਡਾ ਹੋਇਆ, ਉਹਦੀ ਕੀਮਤ ਵਧਾਤੀ ਪੱਥਰ ਦੀ। ਕੋ ਪੱਥਰ ਵੱਡਾ ਹੋਇਆ, ਪਰਮੇਸ਼ਰ ਵੱਡਾ ਹੋਇਆ। ਸੰਸਾਰ ਦੇ ਵਿੱਚ ਪਾਹਨ ਪਰਮੇਸ਼ਰ ਕੀਆ, ਉਹਦੇ ਵਾਂਗੂ ਅਸੀਂ ਕੁਝ ਕਰ ਲਿਆ। ਅੱਜ ਉਹੀ ਪੂਜਾ ਸਾਡੀ ਹੈ, ਉਹੋ ਜਿਹਾ ਕੁਝ ਕੀਤਾ ਹੋਇਆ। ਜੇ ਹਿੰਦੂ ਕਹਿਣ ਸਾਨੂੰ ਆ ਸਾਡੇ ਲਿਖਿਆ ਹੋਇਆ ਪਾਹਨ ਪਰਮੇਸ਼ਰ ਕੀਆ, ਉਹ ਕਹਿਣਗੇ ਇਹ ਗੱਲ ਹੁਣ ਤੁਸੀਂ ਕੱਢ ਦਿਓ Gurbani ਚੋਂ, ਵੀ ਤੁਹਾਡਾ ਵੀ ਤਾਂ ਆਦਮੀ ਦਾ ਹੀ ਬਣਾਇਆ ਹੈ Guru Granth Sahib, ਤੁਸੀਂ ਇਹਨੂੰ ਇੰਨਾ ਕੁਝ ਕਹੀ ਜਾਂਦੇ ਹੋ, ਮੂਰਤੀ ਨੂੰ ਵੱਧ ਕਹਿੰਦੇ ਹੋ, ਕਰਦੇ ਹੋ ਇਹਦੀ ਪੂਜਾ, ਤੁਸੀਂ ਕਿਉਂ ਕਰਦੇ ਹੋ?
ਜੀ ਤੁਹਾਡਾ ਵੀ ਐਵੇਂ ਕੀਤਾ ਹੋਇਆ।
ਇਹ ਵੀ ਆਦਮੀ ਦਾ ਬਣਾਇਆ ਹੋਇਆ। ਸਾਡੇ ਕੋਲ ਜਵਾਬ ਕੋਈ ਵੀ ਨਹੀਂ। ਇਹ ਗੱਲ ਅਲੱਗ ਆ, ਅਸੀਂ ਰੌਲਾ ਪਾ ਦਈਏ ਜੀ ਕਿਉਂ ਕਿਹਾ ਜੀ, ਕਿਉਂ ਕਿਹਾ ਜੀ ਫਲਾਣੇ ਨੇ, ਉਹ ਰੌਲਾ ਪਾ ਦਈਏ, ਗੱਲ ਅਲੱਗ ਹੈ। ਸੱਚ ਦਾ ਫੇਸ ਕਰਨ ਵਾਲਾ ਸਿੱਖ ਕੋਈ ਵੀ ਨਹੀਂ ਅੱਜ ਸੱਚ ਦਾ ਫੇਸ ਨਹੀਂ ਕਰ ਸਕਦੇ। ਅਜੋ ਹਿੰਦੂਆਂ ਨੇ ਬਾਹਮਣਾਂ ਨੇ ਤਾਂ ਚੁੱਪ ਕਰਕੇ ਸੱਚ ਬਰਦਾਸ਼ਤ ਕਰ ਲਿਆ, ਇਹਨਾਂ ਤੇ ਬਰਦਾਸ਼ਤ ਵੀ ਨਹੀਂ ਹੋ ਰਿਹਾ ਸੱਚ।
ਨਾ।
ਸਿੱਖਾਂ ਦੇ ਸੱਚ ਬਰਦਾਸ਼ਤ ਵੀ ਨਹੀਂ ਹੋ ਰਿਹਾ, ਉਹਨਾਂ ਨੇ ਤਾਂ ਬਰਦਾਸ਼ਤ ਕਰ ਲਿਆ, ਇਹਨਾਂ ਤੇ ਬਰਦਾਸ਼ਤ ਹੋਣਾ ਵੀ ਮੁਸ਼ਕਲ ਹੈ ਇਹਨਾਂ ਨੂੰ। ਪਾਹਨ ਪਰਮੇਸ਼ਰ ਕੀਆ ਪੂਜੇ ਸਭ ਸੰਸਾਰ, ਸਾਰਾ ਸੰਸਾਰ ਪੂਜਦਾ।
ਪੂਜੇ ਸਭ ਸੰਸਾਰ,
ਇਸ ਪਰ ਵਾਸੇ ਜੋਰ ਹੈ ਇਹ ਭਰੋਸੇ ਤੇ ਜਿਹੜਾ ਰਹਿ ਜੂ ਨਾ, ਕਾਲੀ ਧਾਰ ਚ ਡੁੱਬੂ।
ਬੂਟੇ ਕਾਲੀ ਧਾਰ।
ਕਲਪਨਾ ਦੀ ਕਾਲੀ ਧਾਰ ਚ, ਅਗਿਆਨਤਾ ਦੀ ਕਾਲੀ ਧਾਰ ਚ ਡੁੱਬ ਜੂਗਾ, ਅਗਿਆਨਤਾ ਦੇ ਸਮੁੰਦਰ ਚ ਡੁੱਬ ਜੂਗਾ। ਉਹ ਕਲਪ ਜਿਹੜੀ ਹੈ ਨਾ ਤ੍ਰਿਸ਼ਨਾ, ਤ੍ਰਿਸ਼ਨਾ ਦੀ ਧਾਰ ਉਹਨੂੰ ਬਹਾ ਕੇ ਲੈ ਜੂ। ਬੂਟੇ ਕਾਲੀ ਧਾਰ ਉਹਨੂੰ ਕਹਿੰਦੇ ਨੇ ਜਿੱਥੇ ਗਹਿਰਾਈ ਦਾ ਪਤਾ ਨਾ ਹੋਵੇ, ਧਰਤੀ ਨਾ ਦਿਖੇ। ਜਿੱਥੇ ਧਰਤੀ ਨਾ ਦਿਖੇ ਨਾ ਕਿੰਨਾ ਗਹਿਰਾ ਪਾਣੀ, ਉੱਥੇ ਕਾਲਾ ਪਾਣੀ, ਕਾਲੀ ਧਾਰੇ ਕਹਿੰਦੇ ਨੇ ਉਹਨੂੰ। ਤੇਜ਼ ਹੋਵੇ, ਜੇ ਤੇਜ਼ ਪਾਣੀ ਵਗਦਾ ਧਾਰ ਤਾਂ ਹੀ ਤੇਜ਼। ਦੇਖੋ ਤਲਵਾਰ ਦੀ ਧਾਰ ਹੁੰਦੀ ਹੈ, ਤੇਜ਼ ਹੁੰਦੀ ਹੈ ਨਾ, ਇਵੇਂ ਧਾਰ ਪਾਣੀ ਦੀ ਵੀ ਹੁੰਦੀ ਹੈ। ਪਾਣੀ ਦੀ ਧਾਰ ਉਹਨੂੰ ਕਹਿੰਦੇ ਜਿਹੜੀ ਪੱਥਰ ਨੂੰ ਖਾਰ ਦੇਵੇ, ਪੱਥਰਾਂ ਦੀ ਖਾਰ ਪੈਦਾ ਹੋ ਜਾਂਦੀ ਹੈ, ਪੱਥਰਾਂ ਦੀ ਖਾਰ ਪੈਦਾ ਕਰ ਦਿੰਦਾ ਪਾਣੀ। ਤੇਜ਼ ਵਗੂ ਤਾਂ ਖਾਰ ਪੈਦਾ ਕਰਦਾ ਪੱਥਰਾਂ 'ਚ, ਪੱਥਰ ਨੂੰ ਘਸਾ ਦਿੰਦਾ ਪਾਣੀ, ਉਹੀ ਧਾਰ ਹੁੰਦੀ ਹੈ। ਜੇ ਧਾਰ ਹੈ ਨਾ ਪਾਣੀ ਦੀ ਇੰਨੀ ਤੇਜ਼ ਹੋਊ ਪੱਥਰ ਨੂੰ ਘਸਾ ਦੂ, ਉਹਨੂੰ ਧਾਰ ਕਹਿੰਦੇ ਨੇ। ਜਿਵੇਂ ਤਲਵਾਰ ਦੀ ਧਾਰ ਹੁੰਦੀ।
ਤਲਵਾਰ ਦੀ ਧਾਰ ਤੋਂ ਵੀ ਤੇਜ਼ ਹੈ ਪਾਣੀ ਦੀ ਧਾਰ। ਤਲਵਾਰ ਦੀ ਧਾਰ ਪੱਥਰ ਪੈਦਾ ਕਰਦਾ, ਪੱਥਰ ਤੇ ਘਸਾ ਕੇ ਤਲਵਾਰ ਦੀ ਧਾਰ ਬਣਦੀ ਹੈ। ਤੇ ਪੱਥਰ ਨੂੰ ਘਸਾਉਣ ਵਾਲਾ ਕੌਣ ਹੈ? ਪਾਣੀ। ਉਸ ਪੱਥਰ ਨੂੰ ਪਾਣੀ ਘਸਾ ਦਿੰਦਾ, ਜਿਹੜਾ ਪੱਥਰ ਲੋਹੇ ਨੂੰ ਘਸਾ ਕੇ ਧਾਰ ਪੈਦਾ ਕਰਦਾ। ਹਾਂਜੀ।